ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਵਾਰਡ ਨੰਬਰ 72 ਪਿੰਡ ਟਪਈਆ ਅੰਮ੍ਰਿਤਸਰ ਤੋਂ। ਇਹ ਵੀਡੀਓ ਪਾਉਣ ਦਾ ਮਕਸਦ ਮੇਰਾ ਇਹ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਦੋ ਗਲੀਆਂ ਦੀ ਜਿਹੜੀ ਸਪਲਾਈ ਹੈ ਸਰਕਾਰੀ ਸਟਰੀਟ ਲਾਈਟਾਂ ਦੀ, ਉਹ ਸ਼ਰੇਆਮ ਬੰਦ ਕੀਤੀ ਗਈ ਹੈ, ਜਿਹਦੀ ਜ਼ਿੰਮੇਵਾਰੀ ਨਾ ਤਾਂ ਬਿਜਲੀ ਬੋਰਡ ਲੈ ਰਿਹਾ ਅਤੇ ਨਾ ਹੀ ਕਾਰਪੋਰੇਸ਼ਨ ਵਾਲੇ ਲੈ ਰਹੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਦੋ ਗਲੀਆਂ ਦਾ ਜਿਹੜਾ ਮੀਟਰ ਹੈ ਸਟਰੀਟ ਲਾਈਟਾਂ ਵਾਲਾ, ਉਹ ਸਰਕਾਰੀ ਜਿਹੜਾ ਕਾਰਪੋਰੇਸ਼ਨ ਦਾ ਲੱਗਦਾ, ਉਹ ਨਾ ਲੱਗਣ ਕਰਕੇ ਜਿਹੜੀ ਇਹ ਦੋ ਗਲੀਆਂ ਦੀ ਸਪਲਾਈ ਜਿਹੜੀ ਉਹ ਬੰਦ ਕੀਤੀ ਗਈ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਬਾਕੀ ਇਲਾਕੇ ਦੀਆਂ ਜਿਹੜੀਆਂ ਲਾਈਟਾਂ ਉਹ ਸ਼ਰੇਆਮ ਚੱਲਣ ਦੀਆਂ, ਲੇਕਿਨ ਇਹ ਦੋ ਗਲੀਆਂ ਦੀ ਬੰਦ ਕਰਵਾਈ ਗਈ ਪੈਸੇ ਦੇ ਦਮ ਉੱਤੇ। ਅਤੇ SDO ਸਾਹਿਬ ਦਾ ਕਹਿਣਾ ਇਹ ਆ, ਨਾਲ JE ਸਾਹਿਬ ਦਾ ਕਹਿਣਾ ਇਹ ਆ ਕਿ ਇਹ ਦੋ ਗਲੀਆਂ ਦੀ ਬੰਦ ਇਸ ਕਰਕੇ ਹੋਈ ਹੈ ਕਿ ਇੱਥੇ ਕੁੰਡੀਆਂ ਪੈਂਦੀਆਂ ਨੇ ਤਾਰਾਂ ਦੀਆਂ, ਬਿਜਲੀ ਚੋਰੀ ਹੋਣ ਦਾ ਮਾਮਲਾ ਹੈ। ਲੇਕਿਨ ਇੱਥੇ ਦੋ ਗਲੀਆਂ ਦੇ ਵਿੱਚ ਕੋਈ ਕੁੰਡੀ ਨਾ ਪੈਣ ਕਰਕੇ ਜਾਣ ਬੁੱਝ ਕੇ ਬੰਦ ਕਰਾਈ ਗਈ ਹੈ। ਲੇਕਿਨ ਜਿੱਥੇ ਕੁੰਡੀ ਪੈਂਦੀ ਹੈ, ਸ਼ਰੇਆਮ ਪੈਂਦੀ ਹੈ, ਉਹਦਾ ਕਿਸੇ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਨਾਲ ਬਾਕੀ ਮੁਲਾਜ਼ਮਾਂ ਦੇ ਵੀ ਹੱਥ ਰਲੇ ਨੇ। ਉਹਨਾਂ ਕੋਲ ਆ ਕੇ ਚਾਹਵਾਂ ਪੀਂਦੇ ਨੇ, ਬੈਠਦੇ ਖਲੋਂਦੇ ਨੇ, ਪਰ ਉਹਨਾਂ ਦਾ ਕੋਈ ਵੀ ਕਿਸੇ ਨੇ ਕੁਛ ਨਹੀਂ ਕੀਤਾ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਬਾਕੀ ਇਲਾਕੇ ਦੇ ਵਿੱਚ ਵੀ ਸ਼ਰੇਆਮ ਇੱਦਾਂ ਹੀ ਬੱਤੀ ਚੱਲ ਰਹੀ ਹੈ, ਲੇਕਿਨ ਉਹ ਸਾਰੀਆਂ ਸਟਰੀਟ ਲਾਈਟਾਂ ਚੱਲ ਰਹੀਆਂ। ਪਰ ਅਗਰ ਜੇ ਇਸ ਗਲੀਆਂ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ